ਕਰ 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 ਕਰ।
ਉਹ ਪਰੇ ਹਟ ਜਾਓ।
ਓਏ ਹੁਣ ਕਰ, ਹੁਣ ਕਰ, ਹੁਣ ਕਰ, ਹੁਣ ਕਰ। ਬੰਦ ਨਾ ਕਰੀ, ਬੰਦ ਨਾ ਕਰੀ ਓਏ। ਓਏ ਬੰਦ ਨਾ ਕਰੀ।
ਅਸੀਂ ਤੁਹਾਡੇ ਨਾਲ, ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ, ਅਸੀਂ ਤੁਹਾਡੇ ਨਾਲ ਹੈ।
ਮੇਰਾ ਮੁੰਡਾ ਪੱਪੀ ਪ੍ਰੈਸ਼ਰ ਦਾ ਪੱਪੀ।
ਤੁਹਾਡੇ ਨਾਲ ਕਿਹਾ ਜਾਊਗੀ ਗੱਲ।
ਇਹ ਪੱਪੀ ਹੋ ਗਈ ਛੋਟਾ ਪੱਪੀ। ਇਹ ਪੱਪੀ ਦਾ ਮੈਂ ਰੋਕਾ। ਨਹੀਂ ਯਾਰ, ਬੈਠੋ। ਅੱਠ ਦਿਨ ਹੋ ਗਏ, ਅੱਠ ਦਿਨ, ਅੱਠ ਦਿਨ, ਅੱਠ ਦਿਨ।
ਅੰਦਰੋਂ ਆਤਮਾ ਕਲਪਦੀ ਪਈ ਹੈ।
ਮੈਂ ਬਹੁਤ ਦੁਖੀ ਹਾਂ, ਅੱਠ ਦਿਨ ਹੋ ਗਏ ਮੈਨੂੰ, ਅੱਠ ਦਿਨ ਹੋ ਗਏ, ਅੱਠ ਦਿਨ। ਮੈਂ ਬਹੁਤ ਪਰੇਸ਼ਾਨ ਹਾਂ।
ਕਿਤੇ ਨਾ ਕਿਤੇ ਲੱਗਦਾ ਇਹ ਕੰਮ ਕੀਤੇ ਹੀ ਕਿਉਂ, ਅੱਜ ਦੇਖਣੀ ਪੈ ਗਈ।
ਮੈਂ ਪਿਆਰ ਤੋਂ ਬਹੁਤ ਬੜੇ, ਪਿਆਰ ਤੋਂ, ਮੈਂ ਪਿਆਰ ਤੋਂ ਬਹੁਤ ਬੜੇ, ਮੈਂ ਪਿਆਰ ਤੋਂ ਬਹੁਤ ਬੜੇ, ਮੈਂ ਪਿਆਰ ਤੋਂ। ਪੱਪੀ ਪ੍ਰੈਸ਼ਰ ਚ ਮੇਰਾ, ਪੱਪੀ ਪ੍ਰੈਸ਼ਰ ਚ ਮੇਰਾ ਰਹੂਗਾ।
ਠੀਕ ਆ।
ਪਾਣੀ ਪੀ ਲਓ। ਪੱਪੀ ਪ੍ਰੈਸ਼ਰ ਕਾਰ ਪ੍ਰੈਸ਼ਰ।
ਬ੍ਰਦਰ, ਮੈਂ ਤਾਂ ਦੋ ਮਿੰਟ ਪਹਿਲਾਂ ਪਹੁੰਚਿਆ ਯਾਰ, ਮੈਨੂੰ ਤਾਂ ਗੱਲ ਹੀ ਨਹੀਂ ਪਤਾ ਹੈਗੀ।
ਤੇ ਹੁਣ ਜਾਮ ਹਟਾਇਆ ਜਾ ਰਿਹਾ?
ਬਿਲਕੁਲ ਹਟਾਊਂਗਾ ਜੀ ਮੈਂ।
ਕਿਤੇ ਬੰਦ ਕਰਾ ਦਿੱਤਾ ਗਿਆ ਜੀ।
ਉਹ ਕਹਿੰਦੇ ਅਸੀਂ ਉਹ ਕਹਿੰਦੇ ਅਸੀਂ ਮੇਲਾ ਬੰਦ ਕਰਾ ਰਹੇ ਹਾਂ।
ਚੱਲ ਰਿਹਾ ਜੀ, ਸਾਹਮਣੇ ਦੇਖ ਲਓ।
ਪ੍ਰਬੰਧਕ ਕਹਿ ਰਹੇ ਨੇ, ਕਹਿੰਦੇ ਅਸੀਂ ਬੰਦ
ਬ੍ਰਦਰ, ਫਿਰ ਪ੍ਰਬੰਧਕ ਦੱਸਣਗੇ। ਮੇਰਾ ਕੰਮ ਲਾਅ ਐਂਡ ਆਰਡਰ ਮੇਨਟੇਨ ਕਰਨਾ, ਲੋਕਾਂ ਦੀ ਸੁਰੱਖਿਆ ਕਰਨਾ, ਜਿਹੜੇ ਮੇਲਾ ਦੇਖਣ ਆ ਰਹੀ ਆ।
ਉਹ ਕਹਿੰਦੇ ਕਿ ਪੁਲਿਸ ਕ- ਅਹ ਜਿਹੜੀ ਨਗਰ ਨਿਗਮ ਦੇ ਨਾਲ ਰਲ ਕੇ ਸਾਡੀ ਦੁਕਾਨਾਂ ਬੰਦ ਕਰਾ ਰਹੀ ਆ।
ਮੈਂ ਤਾਂ ਜੀ ਥਾਣੇ ਬੈਠਾ ਆਪਦੇ, ਜਾਂ ਮੈਂ ਤਾਂ ਮੈਂ ਤਾਂ ਆਇਆ ਹੀ ਨਹੀਂ ਜੀ ਇੱਥੇ। ਦੱਸੋ ਮੈਂ ਕਦੋਂ ਆਇਆ? ਮੈਂ ਤਾਂ ਡੇਲੀ ਇੱਥੇ ਡਿਊਟੀ।
ਉਹਨਾਂ ਦਾ ਆਰੋਪ ਆ।
ਚਲੋ ਜੀ, ਉਹ ਵੈਰੀਫਾਈ ਕਰ ਲੈਣਾ, ਮੈਂ ਗੱਲ ਕਰ ਲੈਣਾ ਜੀ, ਉਹਨਾਂ ਨਾਲ ਗੱਲ ਕਰਨੀ ਹੈ ਜੀ।
ਅੱਠ ਦਿਨ ਹੋ ਗਏ ਜੀ, ਪੱਪੀ ਪ੍ਰੈਸ਼ਨ ਨੇ ਔਰ ਕਾਰਪੋਰੇਸ਼ਨ ਮੈਨੂੰ ਦੁਖੀ ਕੀਤਾ ਆ।
ਕਾਹਦੇ ਲਈ?
ਇਹ ਰੋਜ਼ ਆ ਜਾਂਦੇ, ਕਾਰਨ ਪੈਸੇ ਮੰਗ ਰਹੇ ਆ।
ਕੌਣ ਪੈਸੇ ਮੰਗਦਾ?
ਤੇ ਪੱਪੀ ਪ੍ਰੈਸ਼ਰ।
ਕਿੰਨੇ ਪੈਸੇ?
ਦਸ ਲੱਖ ਰੁਪਈਆ।
ਕਿਸ ਗੱਲ ਦਾ?
ਔਰ ਮੈਨੂੰ ਦਫ਼ਤਰ ਮੈਂ ਗਿਆ, ਮੈਨੂੰ ਗਾਲਾਂ ਕੱਢ ਕੇ ਜਲੀਲ ਕਰਕੇ ਮੈਨੂੰ ਭਜਾਇਆ ਗਿਆ ਦਫ਼ਤਰੋਂ ਪਰਸੋਂ।
ਕਿੰਨੇ ਗਾਲਾਂ ਕੱਢੀ?
ਉਹ ਪੱਪੀ ਪ੍ਰੈਸ਼ਨ ਨੇ ਕਹਿੰਦਾ ਬੱਚੋ ਪੈਸੇ ਤੋਂ ਝੱਗੇ ਉੱਥੋਂ ਭੱਜੇ ਤੋਂ ਜੇ ਨਹੀਂ ਹੈ, ਜਾ ਕੇ ਉਹਦੀ ਇਨਕੁਆਰੀ ਉਹ ਕਰ ਲਓ ਉਹਦੇ ਚੋਂ।
ਨਹੀਂ, ਗਾਲਾਂ ਕੱਢਣ ਦਾ ਕਾਰਨ?
ਇਹੀ ਕਹਿੰਦੇ ਭੱਜੋ, ਕਹਿੰਦਾ ਮੈਂ ਨਹੀਂ ਕਰਾਉਣਾ, ਜੋ ਤੇ ਦੁਕਾਨਾਂ ਚੱਕ ਲਓ ਕਹਿੰਦਾ।
ਨਹੀਂ, ਕਾਰਨ ਕਿਉਂ ਦੁਕਾਨ?
ਤਾਂ ਪੈਸੇ ਦੇ ਦੋ, ਤੂੰ ਚੁੱਪ ਹੈ।
ਅੱਛਾ ਜੀ।
ਹਾਂ।
ਮਤਲਬ ਦਸ ਲੱਖ ਰੁਪਏ ਆਪਣੇ ਮੂੰਹ ਮੰਗਦੇ ਆ।
ਆਪਣੇ ਮੂੰਹ ਮੰਗੇ, ਆਪਣੇ ਮੂੰਹ, ਆਪਣੇ ਮੂੰਹ ਮੰਗੇ ਦਸ ਲੱਖ ਰੁਪਈਆ।
ਮਤਲਬ ਜੇ ਤੁਸੀਂ ਦਸ ਲੱਖ ਦੇ ਦੋਗੇ ਫਿਰ ਸਹੀ।
ਫੇਰ ਭੈਣ ਚ ਦਾ ਜੋ ਮਰਜ਼ੀ ਕਰੀ ਜਾਓ। ਅਸੀਂ ਇੱਜ਼ਤ ਦਾ ਸੱਤਰ ਸਾਲ ਹਿੰਦੂਆਂ ਤੋਂ ਹਾਰ ਹੈ, ਕਿਸੇ ਐਮਐਲਏ ਨੇ ਕਿਸੇ ਨੇ ਤੰਗ ਨਹੀਂ ਕੀਤਾ। ਆਜ਼ਾਦੀ ਹੈ ਆਮ ਪਾਰਟੀ, ਇਹ ਕੇਜਰੀਵਾਲ, ਇਹ ਇਹ ਕੇਜਰੀਵਾਲ ਸਹੀ ਹੈ, ਪਰ ਆ ਜਿਹੜੇ ਥੱਲੇ ਜਿਹੜੇ ਚੋਰ ਚੱਕੇ ਹੈ ਐਮਐਲਏ ਜਿਹੜੇ ਬਣਾ ਲਏ, ਇਹ ਪੈਸੇ ਮੰਗਦੇ ਕਰ ਕਰ ਪੈਸੇ, ਪੈਸੇ ਇਹ ਮੇਰੇ ਤੋਂ ਮੰਗੇ ਪੈਸੇ।
ਪੁਲਿਸ ਰਾਜ ਚੱਲ ਰਿਹਾ।
ਉਸ ਰਾਤ ਦਾ।
ਤੁਸੀਂ ਕਿਸੇ ਸੀਨੀਅਰ ਅਧਿਕਾਰੀ ਨੂੰ, ਕਮਿਸ਼ਨਰ ਨੂੰ ਮਿਲੇ ਹੋ?
ਉਹ ਕੋ ਕਮਿਸ਼ਨਰ ਕੱਲ ਜਾ ਕੇ ਪੇਸ਼ ਹੋ ਕੇ ਆਏ, ਕਲੀਅਰ ਜਵਾਬ ਦੇਤਾ ਪੱਪੂ ਨੂੰ, ਮਿਲ ਕਲੀਅਰ ਜਵਾਬ ਦੇਤਾ।
ਕੀ ਕਹਿੰਦੇ ਹੋ?
ਕਿਹਾ ਜਾ ਕੇ ਭਾਈ ਆ ਦਾਨ ਸਾਹਿਬ ਵੀ ਨਾਲ ਗਏ ਮੇਰੇ, ਉਹਨੇ ਕਿਹਾ ਭਾਈ ਇਹ ਗਰੀਬਾਂ ਦਾ ਕੰਮ ਹੈ, ਚੱਲਣ ਦੋ, ਪਰ ਨਹੀਂ, ਕਿਉਂ? ਕਿਉਂਕਿ ਮੈਂ ਬਾਲਮੀਕੀ ਹੈਗਾ, ਅਸੀਂ ਬਾਲਮੀਕੀ ਠੇਕਾ ਲਿੱਤਾ ਆ। ਪਿੱਛੇ ਸਾ ਟੈਂਕੀ ਸੀਗਾ, ਦੀਪਕ ਮਾਕੇ ਇਹਦੇ ਬੰਦੇ ਸੀਗੇ, ਉਦੋਂ ਇਹਨੇ ਰੌਲਾ ਨਹੀਂ ਪਾਇਆ, ਉਦੋਂ ਇਹਨੇ ਕੁਝ ਨਹੀਂ ਕੀਤਾ। ਹੁਣ ਬਰਾਦਰੀ ਨੇ ਸਾਡੇ ਅਸੀਂ ਠੇਕਾ ਲੈ ਲਿਆ, ਸਾਨੂੰ ਪੈਸੇ ਪੈਸੇ ਤੰਗ ਕਰਨ ਲੱਗ ਗਏ।
ਮਤਲਬ ਐਸਸੀ ਸਮਾਜ ਤੋਂ ਤਾਂ ਤੰਗ ਕੀਤਾ ਜਾ ਹਾਂ ਜੀ ਹਾਂ।
ਤਾਂ ਕੀਤਾ ਜਾ ਰਿਹਾ ਵੀ ਇਹ ਅਸੀਂ ਕਿਦਵਾਗ ਕਿਉਂ ਲਿਆ।
ਵੀ ਐਸੀ ਸਮਾਜ ਨੇ ਕਿਉਂ ਲਿਆ?
ਇਹ ਪਿੱਛੇ ਦੋ ਸਾਲ ਪਹਿਲਾਂ ਵੀ ਜਦੋਂ ਅਜੇ ਪਾਲ ਨੇ ਪੰਗਾ ਪਾਇਆ ਸੀਗਾ, ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਵੀ ਅਜੇ ਪਾਲ ਨਾਲ ਵੀ ਇਹਨਾਂ ਧੱਕਾ ਕੀਤਾ, ਇਹੀ ਕਾਰਨ ਸੀਗਾ।
ਜੀ। ਪੈਸੇ
ਹਾਂ ਹਾਂ ਉਸ ਤੋਂ ਬਾਅਦ ਇਹਨੇ ਕਿਹਾ ਵਧੀਆ ਭੈਣ ਦੇ ਚੋਰੇ ਭਜਾਤੇ, ਇਹਨੇ ਆਹ ਗੱਲ ਕਹੀ ਆ ਪੱਪੀ ਨੇ, ਮੈਂ ਐਸਸੀ ਐਸਟੀ ਕਮਿਸ਼ਨ ਦਿੱਲੀ ਤੱਕ ਜਾਊਂਗਾ।
ਮਤਲਬ ਤੁਹਾਨੂੰ, ਮਤਲਬ ਤੁਹਾਡੇ ਸਮਾਜ ਨੂੰ ਗਾਲ ਕੱਢ ਕੇ?
ਹਾਂਜੀ ਹਾਂਜੀ, ਮੇਰੇ ਸਾਹਮਣੇ ਗੱਲ ਕਰਦੀ।
ਟਾਰਗੇਟ ਟਾਰਗੇਟ ਕਰਕੇ।
ਤੁਹਾਡੇ ਉਦੋਂ ਉਦੋਂ ਤੁਹਾਡੇ ਨਾਲ ਕੌਣ ਕੌਣ ਸੀਗਾ?
ਹਾਂ, ਟਾਰਗੇਟ ਕਰਕੇ। ਮੇਰੇ ਮੈਂ ਮੇਰੇ ਨਾਲ ਦੀਪਕ ਅੱਜ ਕੱਲ ਅਸੀਂ ਸੀਗੇ ਦੋਵੇਂ ਹੀ।
ਹਾਂਜੀ।
ਹਾਂ, ਰਾਜੂ ਡੋਗਰਾ ਵੀ ਸੀਗਾ, ਰਾਜੂ ਡੋਗਰਾ ਵੀ ਸੀਗਾ ਨਾਲ ਸਾਨੂੰ ਵੀ ਲੈ ਕੇ ਗਏ।
ਜਿੰਨੇ ਦੁਕਾਨਦਾਰ ਨੇ ਸਭ ਦੇ ਵਿਆਜ ਤੇ ਰੁਪਈਏ ਲਾ ਕੇ ਕੰਮ ਸ਼ੁਰੂ ਕਰਿਆ। ਕਿੰਨੇ ਕਹਿੰਦੇ ਕਰੋੜਾਂ ਰੁਪਏ ਦਾ ਠੇਕਾ ਜਾਂਦਾ।
ਇੱਕ ਕਰੋੜ ਰੁਪਇਆ ਕਮੇਟੀ ਭੈਣ ਚੋਦੋਂ ਵੀ ਚੋਰ ਹੈਗੀ ਆ, ਉਹ ਵੀ ਨਹੀਂ ਮੁੜ ਕੇ ਆਏ। ਉਹ ਕਹਿੰਦੇ ਤੁਸੀਂ ਆਪ ਨਿਬੇੜੋ, ਉਹ ਆਪ ਹੀ ਆਪ ਹੀ ਨਿਬੇੜੋ, ਕਹਿੰਦੇ ਤੁਸੀਂ ਆਪ ਹੀ ਨਿਬੇੜੋ।
ਗਾਲਾਂ ਨਾ ਕੱਢੋ। ਤੁਸੀਂ ਨਾ ਕੰਮ ਗਾਲਾਂ ਨਾ ਕੱਢੋ। ਹਾਂਜੀ।
ਹਾਂਜੀ, ਦੱਸੋ।
ਕਮੇਟੀ ਕਿਤੇ ਆਪ ਹੀ ਨਿਬੇੜੋ।
ਆਪ ਇਹ ਵੱਡਾ ਹਿੰਦੂਆਂ ਤਿਉਹਾਰ ਹੈ, ਹਿੰਦੂਆਂ ਦਾ ਸਾਰਾ ਵੱਡਾ, ਇੰਨਾ ਵੱਡਾ ਤਿਉਹਾਰ ਹੈ। ਮੈਂ ਹੈਰਾਨ ਹੈ ਕਿ ਹਿੰਦੂ ਹੋ ਕੇ ਹਿੰਦੂ ਹੋ ਕੇ ਤੰਗ ਕਰ ਰਿਹਾ।
ਮਤਲਬ ਕਿ
ਨਹੀਂ, ਉਹਦੀ ਵੀ ਮੰਨੀ ਜੀ ਉਹਨੇ, ਉਹ ਵੀ ਨਹੀਂ ਮੋਦੀ ਨੇ ਮੰਨੀ।
ਕੋਈ ਆਮ ਪਾਰਟੀ ਦੇ ਨਹੀਂ ਮੰਨੀ।
ਹਾਰ ਕੇ ਦੁਖੀ ਹੋ ਕੇ ਮੈਂ ਆਹ ਸੱਤ ਦਿਨ ਹੋ ਗਈ ਧੱਕੇ ਖਾ ਰਿਹਾ। ਮੈਂ ਪੱਪੀ ਕੋਲ ਵੀ ਜਾ ਕੇ ਮਿੰਨਤਾਂ ਕੀਤੀਆਂ। ਮੈਂ ਕਿਹਾ ਸਰ, ਉਹ ਉਹਨਾਂ ਉਹ- ਉਹਨਾਂ ਨੇ ਵੀ ਮੈਨੂੰ ਨਾ ਜਲੀਲ ਕੀਤਾ, ਬਹੁਤ ਜ਼ਿਆਦਾ ਜਲੀਲ ਕੀਤਾ।
ਉਹਨਾਂ ਦੇ ਕੀ ਕਹਿੰਦਾ ਮੰਨ ਲੈਂਦੇ ਉਹ ਵੀ।
ਪਰ ਮੈਂ ਹੁਣ ਆਖਿਰ ਕੇ ਮੈਂ ਹੁਣ ਆਤਮ ਹੱਤਿਆ ਕਰੂੰਗਾ ਸੋਮਵਾਰ ਨੂੰ।
ਮਤਲਬ ਅੱਜ ਅਲਟੀਮੇਟਮ ਦੇ ਦਿੱਤਾ ਉਹਨਾਂ ਦਾ।
ਜੇ ਅੱਜ ਮੈਂ ਅਲਟੀਮੇਟ ਦੇਣ ਲੱਗਾ ਅੰਬ ਤੁਹਾਡੇ ਮਤੀ ਸੀਪੀ ਸਾਹਿਬ ਨੂੰ ਵੀ, ਮੀਡੀਆ ਮੁਤਾਬਿਕ ਸੀਪੀ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਜੇ ਮੈਂ ਸਾਰੇ ਸਾਰੇ ਦੁਕਾਨਦਾਰ ਵਿਚਾਰੇ ਬੈਠ ਤੇ ਬੈਠ ਖੜੇ ਹੋਏ ਵਿਚਾਰੇ ਤੰਗ ਕਰਦੇ ਸਾਰਿਆਂ ਨੂੰ।
ਨਾਲ ਆਈ ਇਹਨਾਂ ਦੇ, ਨਾਲ ਇਹਨਾਂ ਦੇ। ਇਹਨਾਂ ਨੂੰ ਤੰਗ ਕਰਦੇ ਬਈ ਨਾ ਸਾਨੂੰ ਤੰਗ ਕਰਨ ਦੇ ਆ।
ਇਹ ਅੱਜ ਅੱਠਵਾਂ ਦਿਨ ਹੈ ਜੀ।
ਜਦੋਂ ਕੰਮ ਚੱਲਣ ਲੱਗਦਾ ਉਦੋਂ ਦੁਕਾਨਾਂ ਬੰਦ ਕਰਾਉਣ ਆ ਜਾਂਦੇ।
ਫਿਰ ਤੁਸੀਂ ਕਾਰੋਬਾਰ ਨਹੀਂ ਕਰਨ ਦਿੰਦੇ।
ਨਹੀਂ ਗਰਮ ਬਦਲਿਆ।
ਸਾਡਾ ਸਮਾਨ ਚੱਕਦੇ ਆ।
ਮੈਂ ਮੈਂ ਹੱਥ ਜੋੜ ਰਿਹਾ, ਸਾਰਿਆਂ ਕੋ ਜਾਇਆ ਮੈਂ, ਸਾਰਿਆਂ ਕੋ,
ਹਾਂ।
ਵਿਆਜ ਤੇ ਫੜ ਫੜ ਕੇ ਸਮਾਨ ਲਿਆਉਂਦਾ ਸਾਰਿਆਂ ਨੇ ਭਾਈ।
ਕਿਸੇ ਨੇ ਸੁਣੀ। ਕੱਲ ਕਮਿਸ਼ਨਰ ਹੱਥ ਖੜੇ ਕਰਦੇ ਜੀ, ਇੱਕ ਨਗਰ ਨਿਗਮ ਆਈਏਐਸ ਅਫਸਰ ਹੱਥ ਖੜੇ ਕਰ ਗਿਆ।
ਨਗਰ ਨਿਗਮ ਦੇ ਕੀ ਕਿਹਾ?
ਦੱਸੋ, ਕਹਿੰਦਾ ਮੈਨੂੰ ਦੁਖੀ ਕੀਤਾ ਹੋਇਆ, ਕਹਿੰਦਾ ਮੈਂ ਨਹੀਂ ਕੁਛ ਕਰ ਸਕਦਾ ਜੀ, ਪੱਪੀ ਨੂੰ ਮਿਲੋ।
ਮਤਲਬ ਮਤਲਬ ਇੱਕ ਐਮਐਲਏ ਤੋਂ ਕਮਿਸ਼ਨਰ ਵੀ ਦੁਖੀ, ਉਹਦੇ ਵੀ ਹੱਥ ਖੜ ਗਏ।
ਹਾਂਜੀ, ਆ ਬਹੁਤ ਦੁਖੀ ਹੈ, ਮੇਰੇ ਅੱਖਾਂ ਤੇ ਮੈਂ ਜਾ ਕੇ ਮਿਲ ਕੇ ਆਇਆ। ਮੈਂ ਕਿਹਾ ਜਨਾਬ ਆਹ ਗੱਲ ਹੈ, ਦੱਸੋ ਸਾਡਾ ਕੀ ਕਸੂਰ ਹੈ? ਇੱਕ ਚੀਜ਼ ਖਰੀਦ ਕੇ ਅਸੀਂ ਦਿੱਤੀ ਹੈ। ਹੈਂ, ਕਹਿੰਦੇ ਉਹੀ ਕਰ ਸਕਦੇ ਜੀ। ਫਿਰ ਮੈਂ ਨੀਰਜ ਜੈਨ ਕੋ ਗਿਆ, ਜੁਆਇੰਟ ਕਮਿਸ਼ਨਰ ਕੋ, ਉਹ ਵੀ ਹੱਥ ਖੜੇ ਕਰ ਗਿਆ। ਉਹ ਅੱਗੇ ਉਹਨੇ ਕਿਹਾ ਮੈਂ ਪੰਜ ਮਿੰਟ ਉਹਦਾ ਮੈਂ ਬਾਥਰੂਮ ਸੀਗਾ, ਮੈਂ ਬਾਥਰੂਮ ਸੀਗਾ, ਚੁੱਪ ਓਏ, ਮੈਂ ਬਾਥਰੂਮ ਸੀਗਾ, ਮੈਂ ਪੰਜ ਮਿੰਟ ਫੋਨ ਨਹੀਂ ਚੱਕਿਆ। ਉਹ ਬੰਦੇ ਨੇ ਕਹਿੰਦਾ ਅੱਜ ਤੋਂ ਬਾਅਦ ਭੈਣ ਚੋਦਾ ਫੋਨ ਨਾ ਕਰੀ। ਇੱਕ ਜੁਆਇੰਟ ਕਮਿਸ਼ਨਰ ਨੀਰਜ ਜੈਨ ਨੂੰ ਪੱਪੀ ਨੇ ਗਾਲ ਕੱਢੀਆਂ। ਦੱਸੋ ਫਿਰ ਮੇਰੇ ਵਰਗੇ ਕੀ ਹਾਲ ਹੋਊ?
ਪਰਸੋਂ ਇੱਕ ਆਈ ਅਫਸਰ ਡਰ ਰਹੇ। ਇਹ ਮੈਂ ਹਕੀਕਤ ਕਹਿ ਰਿਹਾ। ਮੈਂ ਮੈਂ ਆਪਣੇ ਬੱਚੇ ਲਿਜਾ ਕੇ, ਕੱਲ ਹੈਗਾ ਸੰਡੇ, ਨਹੀਂ ਤਾਂ ਮੈਂ ਕੱਲ ਆਤਮ ਹੱਤਿਆ ਕਰਨੀ ਸੀ। ਇਹ ਮੇਰੇ ਕਾਰਨ, ਮੇਰੀ ਮੌਤ ਦਾ ਕਾਰਨ ਇਹ ਮੇਰਾ ਪੱਪੀ ਐਮਐਲਏ ਔਰ ਕਾਰਪੋਰੇਸ਼ਨ ਹੋ ਗਈ।
ਹੁਣ ਅੱਜ ਤੁਸੀਂ ਏਦਾਂ ਕਹਿ ਰਹੇ ਹੋ ਕਿ ਅਸ਼ੋਕ ਪ੍ਰੈਸ਼ਰ ਪੱਪੀ ਨੇ ਤੁਹਾਡੇ ਕੋਲ ਪੈਸੇ ਮੰਗੇ ਦਸ ਲੱਖ ਰੁਪਏ, ਤੁਸੀਂ ਉਹਨਾਂ ਤੇ ਇਲਜ਼ਾਮ ਲਾ ਰਹੇ ਹੋ।
ਹਾਂਜੀ ਹਾਂਜੀ, ਇਲਜ਼ਾਮ ਨਹੀਂ।
ਤੁਹਾਡੇ ਤੁਹਾਡੇ ਕੋਲ ਕੋਈ ਸਬੂਤ ਹੈਗਾ ਇਸ ਚੀਜ਼ ਦਾ?
ਹਾਂਜੀ, ਸੋ ਆਹ ਸਬੂਤ ਆ, ਮਾਰਕੀਟ ਹੈ, ਆ ਖੜੇ ਆ, ਬੰਦ ਕਰਾ ਰਹੇ।
ਸਬੂਤ ਹੈਗਾ? ਇਹ ਸਬੂਤ ਹੈ।
ਆਹ ਸਬੂਤ ਹੈ।
ਕੱਲ ਨੂੰ ਇਹ ਤਾਂ ਨਹੀਂ ਹੋਊਗਾ, ਕੱਲ ਨੂੰ ਤੁਹਾਡਾ ਆਪਸ ਵਿੱਚ
ਤੁਹਾਡਾ ਰਾਜ
ਆਸਾਂ ਲੱਗਦੀਆਂ ਦੁਕਾਨਾਂ ਪਈਆਂ।
ਸਮਝੌਤਾ ਹੋ ਜਾਵੇ?
ਉਹ ਐਸੀ ਤੇ ਮੈਂ ਵੀ ਲੈ ਲਓ, ਮੈਂ ਤੋਂ ਐਫੀਡੇਵਿਟ, ਮੈਂ ਤੋਂ ਐਫੀਡੇਵਿਟ ਲੈ ਲਓ, ਮੇਰੇ ਤੇ ਪਰਚਾ ਕਰਿਓ, ਮੈਂ ਫਾਂਸੀ ਲਾ ਲੂੰਗਾ, ਪਰ ਆਪ ਮੈਂ ਜ਼ਿੰਮੇਵਾਰ ਹੋਊਂਗਾ ਜੇ ਮੈਂ ਤੁਹਾਡੇ ਮੁਕਰੂੰਗਾ।
ਲੋਕੀ ਜੀ ਹੁਣ ਦੁਖੀ ਹੋ ਕੇ ਕਹਿ ਰਹੇ, ਬਾਅਦ ਚ ਕਹੋਗੇ ਮੈਂ ਦਬਾਅ ਹੇਠ ਤਾਂ ਨਹੀਂ ਗਿਆ।
ਉਹ ਮੈਂ ਕਹਿੰਦਾ ਮੈਂ ਕਹਿੰਦਾ ਮੇਰੀ ਗਰਦਨ ਵੱਢ ਦਿਓ ਭੈਣ ਚੋ ਤੁਸੀਂ। ਮੈਂ ਬੜਾ ਕੁੱਤਾ ਹੈ। ਮੇਰਾ ਲక్ష్ਮਣ ਪ੍ਰਧਾਨ ਮੇਰਾ ਪਿਓ ਸੀ, ਉਹ ਵੀ ਨੀ ਕਿਸੇ ਅੱਗੇ ਝੁਕਿਆ ਤੇ ਸ਼ੋਕੀ ਵੀ ਨਹੀਂ ਝੁਕਿਆ, ਨਾ ਝੁਕੂਗਾ।
ਮਤਲਬ
ਹੁਣ ਦੁਖੀ ਹੋ ਕੇ ਬੋਲ ਰਹੇ ਹੋ।
ਮੈਂ ਮੈਂ ਕਹਿੰਦਾ ਅੱਠ ਦਿਨ ਹੋ ਗਏ ਮਗਰ ਮਿੰਨਤਾਂ ਕਰਦਾ ਫਿਰ ਰਿਹਾ ਸਾਰਿਆਂ ਦੀ। ਲਾਸਟ ਕਮਿਸ਼ਨ ਨੇ ਹੱਥ ਖੜੇ ਕਰਤੇ, ਦਾਣਾ ਨੇ ਹੱਥ ਖੜੇ ਕਰਤੇ। ਉਹ ਕਿਉਂ? ਪਾਰਟੀ ਵਰਕਰ ਹੈ, ਪਾਰਟੀ ਦੇ ਹੈ।
ਨਹੀਂ, ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਵਪਾਰੀਆਂ ਦੇ ਨਾਲ ਆ।
ਇਹ ਚੋਰ ਭੈਣ ਚੋ ਇਕੱਠੇ ਕਰ ਲਏ ਲੁਧਿਆਣੇ ਚ, ਚੋਰ ਹੈ ਚੋਰ।
ਨਹੀਂ, ਸਰਕਾਰ ਮਾੜੀ ਹੈ ਜਾਂ ਐਮਐਲਏ ਮਾੜੇ ਹੈ?
ਇਹ ਸਰਕਾਰ ਵੀ ਮਾਰਿਆ, ਐਮਐਲਏ ਮਾੜੇ। ਉਹਨੂੰ ਵਿਚਾਰ ਕੀ ਦਿੱਲੀ ਬੈਠਾ, ਉਹਨੂੰ ਕੀ ਪਤਾ?
ਮਤਲਬ ਹਾਂ, ਮਤਲਬ ਉੱਪਰਲੇ ਲੈਵਲ ਤੇ ਕੰਮ ਠੀਕ ਹੈ, ਥੱਲੇ ਵਾਲੇ ਲੈਵਲ ਤੇ ਕੰਮ ਨਾ।
ਇਹ ਚੋਰ ਹੈ, ਚੋਰ ਹੈ ਸਾਰੇ ਉੱਪਰੇ ਲੈਵਲ ਤੇ ਠੀਕ ਹੈ।
ਪੱਲੇ ਲੈਵਲ ਤੇ ਠੀਕ ਹੈ।
ਇਹ ਜਿਹੜੇ ਚੋਰ ਇਕੱਠੇ ਕੀਤੇ ਹੋਏ ਨਾ ਆਮ ਪਾਰਟੀ ਐਮਐਲਏ, ਕਈ ਫੜੇ ਵੀ ਗਏ ਆ, ਉਹ ਮੀਡੀਆ ਤੁਹਾਨੂੰ ਪਤਾ ਵੀ ਹੈ। ਔਰ ਇੱਕ ਹੋਰ ਪੱਪੀ ਭਰੇ ਮੁੰਡੇ ਦਾ ਕਾਂਡ ਵੀ ਤੁਹਾਨੂੰ ਪਤਾ ਕੀ ਹੋਇਆ, ਪਤਾ ਨਾ? ਬਸ ਉਹ ਤੁਸੀਂ ਉਹ ਡਰਦੇ ਮਰ ਛਪਾ ਰਹੇ। ਸ਼ੌਕੀ ਨਹੀਂ ਡਰੂਗਾ, ਧੌਣ ਲਾ ਦੂੰਗਾ ਆਪਣੀ, ਜਿੱਥੇ ਮਰਜ਼ੀ ਮੈਨੂੰ ਲੈ ਜਾਓ, ਔਰ ਮੈਂ ਆਤਮ ਹੱਤਿਆ ਕਰੂੰਗਾ। ਆ ਦੇਖੋ ਮੈਂ ਆਤਮ ਹੱਤਿਆ ਕਰੂੰਗਾ।
ਓਏ ਕਰ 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 ਕਰ।
ਉਹ ਪਰੇ ਹਟ ਜਾਓ। ਓਏ ਹੁਣ ਕਰ, ਹੁਣ ਕਰ, ਹੁਣ ਕਰ, ਹੁਣ ਕਰ। ਬੰਦ ਨਾ ਕਰੀ, ਬੰਦ ਨਾ ਕਰੀ ਓਏ, ਓਏ ਬੰਦ ਨਾ ਕਰੀ।
ਅਸੀਂ ਤੁਹਾਡੇ ਨਾਲ ਆ, ਇਹ ਕੰਮ ਨਾ ਕਰੋ, ਇਹ ਕੰਮ ਨਾ ਕਰੋ, ਅਸੀਂ ਤੁਹਾਡੇ ਨਾਲ ਆ। ਇਹ ਕੰਮ ਨਾ ਕਰੋ, ਅਸੀਂ ਤੁਹਾਡੇ ਨਾਲ ਕੰਮ ਨਾ ਕਰੋ।
ਨਹੀਂ ਨਹੀਂ, ਮੇਰਾ ਮੁੰਡਾ ਪੱਪੀ ਪ੍ਰੈਸ ਪੱਪੀ।
ਤੁਹਾਡੇ ਨਾਲ ਵਿਆਹ ਜਾਊਗੀ ਗੱਲ।
ਇਹ ਪੱਪੀ ਹੋ ਗਈ ਛੋਟਾ। ਇਹ ਪੱਪੀ ਮੈਂ ਰਹੂੰਗਾ। ਮੈਂ ਅੱਗ ਲਾ ਕੇ ਮਰ ਜਾ ਮੈਂ। ਨਹੀਂ ਯਾਰ, ਬੈਠ ਅੱਠ ਦਿਨ ਹੋ ਗਏ, ਅੱਠ ਦਿਨ, ਅੱਠ ਦਿਨ, ਅੱਠ ਦਿਨ।
ਮਤਲਬ ਅੰਦਰੋਂ ਅੰਦਰੋਂ ਆਤਮਾ ਕਲਪਦੀ ਪਈ ਹੈ।
ਦੇਰ ਬੰਦ ਕੀ ਲੋੜ ਪੈ ਗਈ ਅੱਜ?
ਮੈਂ ਬਹੁਤ ਦੁਖੀ ਹਾਂ। ਅੱਠ ਦਿਨ ਹੋ ਗਏ ਮੈਨੂੰ, ਅੱਠ ਦਿਨ ਹੋ ਗਏ, ਅੱਠ ਦਿਨ। ਮੈਂ ਬਹੁਤ ਪਰੇਸ਼ਾਨ ਹਾਂ, ਮੈਂ ਬਹੁਤ ਦੁਖੀ ਹਾਂ।
ਕਿੱਦਾਂ ਨਹੀਂ ਛੱਡਦਾ, ਨਹੀਂ ਛੱਡਦਾ, ਨਹੀਂ ਛੱਡਦਾ।
ਕਿਤੇ ਨਾ ਕਿਤੇ ਲੱਗਦਾ ਹੈ ਇਹ ਕੰਮ ਕੀਤੇ ਹੀ ਕਿਉਂ, ਆਹ ਤੇ ਦੇਖਣੀ ਪੈ ਗਈ।
ਮੈਂ ਮੈਂ ਪਿਆਰ ਤੋਂ ਬਹੁਤ ਬੜੇ, ਪਿਆਰ ਤੋਂ, ਮੈਂ ਪਿਆਰ ਤੋਂ ਬਹੁਤ ਬੜੇ, ਮੈਂ ਪਿਆਰ ਤੋਂ ਬਹੁਤ ਬੜੇ, ਮੈਂ ਪਿਆਰ ਤੋਂ ਮੈਂ ਪਿਆਰ ਤੋਂ ਪੱਪੀ ਪ੍ਰੈਸ ਚ ਮੇਰਾ ਪੱਪੀ ਪ੍ਰੈਸ ਚ ਬੜਾ ਰਹੂਗਾ।
ਬਸ ਠੀਕ ਠੀਕ ਆ।
ਪਾਣੀ ਪੀ ਲਓ।
ਮੈਂ ਪੱਪੀ ਪ੍ਰੈਸ ਕਾਰ ਪ੍ਰੈਸ।
ਕੱਟ ਲਾ, ਕੱਟ ਲਾ ਤੇ ਕੱਟ।